ਗਾਣੇ ਦੇ ਵਿੱਚ ਸੁਣਿਆ ਹੈ, ਭਾਵੇਂ ਬੂਟ ਪਾਲਸ਼ਾਂ ਕਰੀਏ, ਰੋਟੀ ਹੱਕ ਦੀ ਖਾਈਏ ਜੀ। ਅਜਿਹਾ ਹੀ ਇੱਕ ਨੌਜਵਾਨ ਜੋ ਬੂਟ ਪਾਲਿਸ਼ ਦਾ ਕੰਮ ਕਰਕੇ ਤੇ ਨਾਲ ਦੀ ਨਾਲ ਗਲੇ ਵਿੱਚ ਇੰਨੀ ਮਿਠਾਸ ਆ ਕਿ ਉਸ ਦੇ ਗੀਤ ਨੂੰ ਸੁਣਦੇ ਹੀ ਰਹਿ ਜਾਂਦੇ ਨੇ। ਪਰ ਅਫਸੋਸ ਦੀ ਗੱਲ ਆ ਕਿ ਕਿਸੇ ਪਲੇਟਫਾਰਮ ਤੇ ਨਹੀਂ ਪਹੁੰਚ ਸਕਿਆ, ਕਾਰਨ ਹੈ ਗਰੀਬੀ। ਆਪਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਆ ਵਿੱਕੀ। ਆਪਾਂ ਗੱਲਬਾਤ ਕਰਦੇ ਹਾਂ ਕਿ ਤੁਹਾਨੂੰ ਗਾਉਣ ਦਾ ਸ਼ੌਕ ਕਦੋਂ ਪਿਆ?
ਬਚਪਨ ਹੀ ਦੱਸੇ, ਬਚਪਨ ਤੋਂ ਹੀ ਪਿਆ ਸੀ ਸ਼ੌਂਕ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਮੰਮੀ ਹੈਗੇ, ਭਰਾ ਵਾ ਛੋਟਾ, ਭੈਣਾਂ ਵਾ, ਘਰ ਦੇ ਆ ਸਭ।
ਤੇ ਕੀ ਕਾਰਨ ਹੋਇਆ ਕਿ ਹਾਲੇ ਤੱਕ ਤੁਸੀਂ ਆ ਨਹੀਂ ਸਕੇ ਪਲੇਟਫਾਰਮ?
ਭਾਈ, ਘਰ ਦੇ ਮਜਬੂਰੀ ਕਰਕੇ, ਸਪੋਰਟ ਦੀ ਘੱਟ ਲੋੜ ਆ।
ਕਿਸ ਤਰ੍ਹਾਂ ਦੀ ਸਪੋਰਟ ਚਾਹੁੰਦੇ ਹੋ?
ਵੀ ਗਾਂਹ ਤੋਂ ਗਾਂਹ ਲੈ ਕੇ ਜਾਏ ਅੱਗੇ, ਮਤਲਬ ਕਿ ਸਪੋਰਟ ਪੂਰੀ ਹੋਵੇ।
ਕਿਹੜਾ ਸਿੰਗਰ ਫਿਰ?
ਕਮਲ ਖਾਨ ਹੀ ਹੈ ਵੈਸੇ।
ਬਾਕੀ ਸਿੰਗਰ ਵੀ ਹੋਣਗੇ ਤੇ ਖਾਸ ਤੌਰ ਤੇ ਕਮਲ ਖਾਨ ਹੀ ਕਿਉਂ ਤੁਹਾਨੂੰ ਪਸੰਦ ਆ? ਉਹਨਾਂ ਦਾ ਕੋਈ ਨਗਮਾ ਸੁਣਾਓ।
ਯਾਰ ਵਿਛੜੇ ਯਾਰਾਂ ਤੋਂ ਜਿੰਦੇ ਮੇਰੀਏ, ਯਾਰ ਵਿਛੜੇ ਯਾਰਾਂ ਤੋਂ ਜਿੰਦੇ ਮੇਰੀਏ, ਪਤਾ ਨਹੀਂ ਕਦੋਂ ਮੇਲ ਹੋਣਗੇ। ਨੈਣ ਕਮਲੇ ਹੋਏ ਨੇ ਰੋ ਰੋ ਕੇ, ਨੈਣ ਕਮਲੇ ਹੋਏ ਨੇ ਰੋ ਰੋ ਕੇ, ਪਤਾ ਨਹੀਂ ਕਦੋਂ ਮੇਲ ਹੋਣਗੇ। ਯਾਰ ਵਿਛੜੇ ਯਾਰਾਂ ਤੋਂ ਜਿੰਦੇ ਮੇਰੀਏ, ਪਤਾ ਨਹੀਂ ਕਦੋਂ ਮੇਲ ਹੋਣਗੇ।
ਜਿਸ ਤਰ੍ਹਾਂ ਖੂਬਸੂਰਤ ਆਵਾਜ਼ ਆ ਤੇ ਬਹੁਤ ਸਾਰੇ ਲੋਕਾਂ ਨੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਹੀ ਬੜੇ ਵੱਡੇ ਸਿੰਗਰ ਵੀ ਬਣੇ ਨੇ, ਤੇ ਸੋ ਇਹ ਆਸ ਕਰ ਰਹੇ ਆ ਕਿ ਕਿਸ ਤਰੀਕੇ ਨਾਲ ਲੋਕਾਂ ਕੋਲੋਂ ਆਸ ਕਰਦੇ ਹੋ ਤੁਹਾਡੀ ਵੀਡੀਓ ਹੁਣ ਲੋਕਾਂ ਦੇ ਦਰਵਾਜ਼ੇ ਤੱਕ ਪਹੁੰਚਣੀ ਹੈ?
ਹਾਂ, ਸਹੀ ਹੈ ਵੀ ਲਾਈਕ ਕਰੇ, ਕਮੈਂਟ ਕਰੇ, ਸ਼ੇਅਰ ਕਰੇ, ਗਾਂਹ ਤੋਂ ਗਾਂਹ ਵੀਡੀਓ ਨੂੰ ਸ਼ੇਅਰ ਅੱਗੇ ਤੋਂ ਅੱਗੇ ਵਧਾਏ, ਕਿਸੇ ਮੁਕਾਮ ਤੋਂ ਅੱਗੇ ਲੈ ਕੇ ਜਾਏ।
ਜੇ ਗੱਲ ਕੀਤੀ ਜਾਵੇ ਤੇ ਹੁਣ ਤੱਕ ਜਿਹੜੀ ਤੁਸੀਂ ਆ ਰਿਹਰਸਲ ਆ, ਉਹ ਤੁਹਾਡੀ ਹੁੰਦੀ ਹੈ ਜਾਂ ਕੋਈ ਗੁਰੂ ਧਾਰਿਆ ਵਾ ਜਾਂ ਕਿਸੇ ਕੋਲੋਂ? ਇਹ ਕੋਈ ਕੁਦਰਤੀ ਬਚਪਨ ਤੋਂ?
ਕੁਦਰਤੀ ਬਚਪਨ ਤੋਂ ਹੀ। ਗੁਰੂ ਨੇ ਧਾਰਿਆ ਜੀ ਤੋਂ।
ਅੱਗੇ ਸਿੱਖਣਾ ਚਾਹੁੰਦੇ ਹੋ?
ਹਾਂਜੀ, ਸਿੱਖਣਾ ਚਾਹੁੰਦੇ ਆ।
ਪਰਿਵਾਰ ਦੇ ਵਿੱਚ?
ਪਰਿਵਾਰ ਦੇ ਵਿੱਚ ਮੈਂ ਹੀ ਆਪਣਾ।
ਸਪੋਰਟ?
ਸਪੋਰਟ ਪੂਰੀ ਹੈਗੀ।
ਸੋ ਦੇਖ ਸਕਦੇ ਹੋ ਕਿ ਪਰਿਵਾਰ ਦੇ ਵਿੱਚ ਗਰੀਬੀ ਦੇ ਕਾਰਨ ਇਹ ਨੌਜਵਾਨ ਜਿਹੜਾ ਹਾਲੇ ਤੱਕ ਉੱਪਰ ਨਹੀਂ ਆ ਸਕਿਆ। ਸੋ ਕਿਤੇ ਨਾ ਕਿਤੇ ਸਿੰਗਿੰਗ ਪ੍ਰੇਮੀਆਂ ਨੂੰ ਇਹ ਚਾਹੀਦਾ ਹੈ ਕਿ ਇਸ ਵੀਰ ਨੂੰ ਜ਼ਰੂਰ ਸਪੋਰਟ ਕਰਨ। ਮੈਂ ਕੈਮਰਾਮੈਨ ਨੂੰ ਇਹ ਵੀ ਕਹਾਂਗਾ ਕਿ ਦਿਖਾਉਣਾ ਚਾਹੁੰਦਾ ਕਿ ਇਹਨਾਂ ਦਾ ਕੋਈ ਘਰ ਘਾਟ ਨਹੀਂ ਹੈ। ਇਹ ਸਿਰਫ ਇੱਕ ਝੁੱਗੀਆਂ ਦੇ ਵਿੱਚ ਰਹਿ ਕੇ ਤੇ ਆਪਣਾ ਰੋਜ਼ਮੱਰਾ ਜ਼ਿੰਦਗੀ ਦਾ ਗੁਜ਼ਰ ਬਸਰ ਕਰਦੇ ਨੇ। ਫਿਰ ਵੀ ਇੱਥੇ ਰਹਿ ਕੇ ਵੀ ਇਹਦੇ ਅੰਦਰ ਬੜਾ ਟੈਲੈਂਟ ਆ ਔਰ ਇਹ ਕੁਝ ਨਾ ਕੁਝ ਬਣਨਾ ਚਾਹੁੰਦਾ। ਕੋਈ ਹੋਰ ਗੀਤ ਸਾਡੇ ਦਰਸ਼ਕਾਂ ਨੂੰ ਜ਼ਰੂਰ ਸੁਣਾਓ।
ਇਸ ਤੋਂ ਡਾਢਾ ਦੁੱਖ ਨਾ ਕੋਈ, ਇਸ ਤੋਂ ਡਾਢਾ ਦੁੱਖ ਨਾ ਕੋਈ, ਯਾਰ ਨਾ ਵਿਛੜੇ, ਕਿਸੇ ਦਾ ਪਿਆਰ ਨਾ ਵਿਛੜੇ, ਕਿਸੇ ਦਾ ਪਿਆਰ ਨਾ ਵਿਛੜੇ।
ਇਸ ਤੋਂ ਇਲਾਵਾ ਹੋਰ ਕੋਈ?
ਮੇਰੀ ਕੱਲੀ ਜਿੰਦੜੀ ਆ, ਲੋਕਾਂ ਵੈਰ ਕਮਾ ਲਿਆ। ਮੇਰੀ ਕੱਲੀ ਜਿੰਦੜੀ ਆ, ਲੋਕਾਂ ਵੈਰ ਕਮਾ ਲਿਆ। ਕੋਈ ਨੀ ਦੁਨੀਆਦਾਰੀ ਤੇ, ਹੁਣ ਕੱਲੀ ਜਿੰਦੜੀ ਰਹਿ ਗਈ ਆ। ਹੁਣ ਲੋਕਾਂ ਵੈਰ ਕਮਾ ਲਿਆ, ਮੇਰੀ ਕੱਲੀ ਜਿੰਦੜੀ ਆ। ਜੇ ਮਾਂ ਹੋਵੇ ਸਿਰ ਤੇ ਜੋ, ਜੋ ਪਿਓ ਹੋਵੇ ਸਿਰ ਤੇ ਜੋ, ਹੁਣ ਡਰ ਨੀ ਦੁਨੀਆਦਾਰੀ ਦਾ। ਮੇਰੀ ਕੱਲੀ ਜਿੰਦੜੀ ਆ, ਲੋਕਾਂ ਵੈਰ ਕਮਾ ਲਿਆ। ਮੇਰੀ ਕੱਲੀ ਜਿੰਦੜੀ ਆ, ਲੋਕਾਂ ਵੈਰ ਕਮਾ ਲਿਆ।
ਸਾਡੇ ਦਰਸ਼ਕਾਂ ਨੂੰ ਦੱਸੋ, ਕਿਸ ਤਰ੍ਹਾਂ ਕੰਮ ਕਰਦੇ ਹੋ ਤੇ ਕੀ ਕੰਮ ਕਰਦੇ ਹੋ?
ਜੁੱਤੀਆਂ ਗੰਢਣ ਦਾ ਕੰਮ ਕਰਦਾ ਜੀ।
ਕਿਸ ਤਰੀਕੇ ਨਾਲ?
ਪਿੰਡਾਂ 'ਚ ਫੇਰੀ ਲਾ ਕੇ।
ਸੋ ਪਿੰਡਾਂ ਦੇ ਵਿੱਚ ਫੇਰੀ ਲਾ ਕੇ ਆਪਣਾ ਗੁਜ਼ਾਰਾ ਤੇ ਆਪਣੇ ਪਰਿਵਾਰ ਦਾ ਕਰਦੇ ਆ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।